ਜਿੱਤ ਦੀ ਯਾਤਰਾ ਨਹੀਂ ਹੈ ਜੀ। ਇਹ ਉਹ ਸਾਰੇ ਸਨੇਹੀ ਸੰਬੰਧੀਆਂ, ਮੇਰੀਆਂ ਮਾਵਾਂ, ਭੈਣਾਂ, ਨੌਜਵਾਨ ਵੀਰਾਂ ਦਾ, ਬਜ਼ੁਰਗਾਂ ਦਾ, ਜਿਨ੍ਹਾਂ ਨੇ ਦਾਸ ਵਾਸਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਹੈ। ਇਸ ਨਿਮਾਣੇ ਨਾਚੀਜ਼ ਇਨਸਾਨ ਦੀ ਸ਼ੁਰੂਆਤ ਵੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਤੋਂ ਹੈ ਔਰ ਅਖੀਰ ਵੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਹੈ। ਇਸ ਲਈ ਅੱਜ ਉਹ ਸੱਚੇ ਪਾਤਸ਼ਾਹ ਦਾ, ਜਿਨ੍ਹਾਂ ਨੇ ਦਾਸ ਨੂੰ ਇਹ ਬਲ ਬਖਸ਼ਿਆ ਕਿ ਇੱਕ ਤਾਨਾਸ਼ਾਹ ਸਰਕਾਰ, ਜਿਹਦਾ ਮਕਸਦ ਸਿਰਫ ਇਹ ਸੀ ਕਿ ਇਹਨੂੰ ਬੋਲਣ ਤੋਂ ਹਟਾਉਣਾ, ਜਿਵੇਂ ਪ੍ਰੈਸ ਵਾਲਿਆਂ ਤੇ ਪਰਚੇ ਹੋ ਰਹੇ ਆ, ਜਿਵੇਂ ਆਰਟੀਆਈ ਐਕਟਿਵਿਸਟ ਤੇ ਪਰਚੇ ਹੋ ਰਹੇ ਆ, ਜਿਵੇਂ ਕਲਾਕਾਰਾਂ ਤੇ ਪਰਚੇ ਹੋ ਰਹੇ ਆ, ਔਰ ਜਿਹੜਾ ਜਿਹੜੇ ਨੂੰ ਉਹ ਦਬਾਉਂਦੇ ਜਾਂਦੇ ਆ, ਉਹ ਦਬਦਾ ਜਾ ਰਿਹਾ ਹੈ। ਮਗਰ ਪੰਜਾਬ ਦੇ ਅੰਦਰ ਇਸ ਗੱਲ ਦਾ ਰੋਸ ਵੱਧਦਾ ਜਾ ਰਿਹਾ। ਔਰ ਮੈਂ ਮਨ ਬਣਾ ਲਿਆ ਕਿ ਇੱਕ ਪਰਚਾ ਛੱਡੋ, ਤੁਸੀਂ 10 ਪਰਚੇ ਕਰੋ, ਮਗਰ ਇਹ ਆਵਾਜ਼ ਪੰਜਾਬ ਵਾਸਤੇ ਗੂੰਜੂਗੀ ਔਰ ਉੱਚੀ ਦੇ ਕੇ ਆਵਾਜ਼ ਦਊਗੀ ਕਿ ਭਾਈ ਪੰਜਾਬ ਦੇ ਲਾਅ ਐਂਡ ਆਰਡਰ ਦਾ ਸੋਚੋ, ਪੰਜਾਬ ਦੇ ਨੌਜਵਾਨਾਂ ਦਾ ਸੋਚੋ, ਪੰਜਾਬ ਦੇ ਕਿਸਾਨੀ ਦਾ ਸੋਚੋ, ਪੰਜਾਬ ਦੇ ਮਜ਼ਦੂਰ ਦਾ ਸੋਚੋ, ਪੰਜਾਬ ਦੇ ਵਪਾਰੀ ਦਾ ਸੋਚੋ। ਅੱਜ ਪੰਜਾਬ ਦਾ ਇੰਡਸਟਰੀ ਜਾਂ ਪੰਜਾਬ ਦਾ ਨੌਜਵਾਨ ਪੰਜਾਬ ਨੂੰ ਛੱਡ ਛੱਡ ਦੂਜੇ ਸੂਬਿਆਂ 'ਚ ਜਾ ਰਿਹਾ, ਮੁਲਕਾਂ 'ਚ ਜਾ ਰਿਹਾ। ਕਿਉਂ? ਕਿਉਂਕਿ ਲਾਅ ਐਂਡ ਆਰਡਰ ਗਵਰਨਮੈਂਟ the total failure ਹੈ। 5 ਲੱਖ ਕਰੋੜ ਦੇ ਅਸੀਂ ਕਰਜ਼ਾਈ ਹੋ ਗਏ ਹਾਂ। ਡਿਵੈਲਪਮੈਂਟ ਜ਼ੀਰੋ, ਵੈਲਫੇਅਰ ਸਕੀਮਾਂ ਬੰਦ, ਲਿੰਕ ਰੋਡਾਂ ਦੀਆਂ ਨਵੀਆਂ ਬਣਨੀਆਂ ਬੰਦ। ਇਹ ਪੰਜਾਬ ਜਿਹੜਾ ਐਮਰਜੈਂਸੀ ਵਰਗੇ ਹਾਲਾਤ 'ਚ ਅੱਜ ਮੌਜੂਦਾ ਸਰਕਾਰ ਨੇ ਇਸ ਨੂੰ ਧੱਕਤਾ, ਉਹਦੇ ਲਈ ਮੈਂ ਉਹਨਾਂ ਸਾਰਿਆਂ ਨੂੰ ਸਵਾਗਤ ਵੀ ਕਰਦਾ ਔਰ ਉਹਨਾਂ ਨੂੰ ਬੇਨਤੀ ਵੀ ਕਰਦਾ ਕਿ ਭਾਈ, ਜੇ ਦਿੱਲੀ ਦੇ ਰਿਮੋਟ ਕੰਟਰੋਲ ਨਾਲ ਚੱਲਣ ਵਾਲਿਆਂ ਨੂੰ ਪੰਜਾਬ ਦੀ ਆਵਾਜ਼ ਨੂੰ ਜੇ ਬੁਲੰਦ ਕਰਨਾ ਹੈ, ਤੇ ਦਿੱਲੀ ਦੇ ਰਿਮੋਟ ਕੰਟਰੋਲ ਤੋਂ ਜਿਨ੍ਹਾਂ ਨੂੰ ਦਿੱਲੀ ਨਹੀਂ ਝੱਲਦੀ, ਦਿੱਲੀ ਨੇ ਜਿਨ੍ਹਾਂ ਨੂੰ ਭਜਾਤਾ, ਉਹ ਪੰਜਾਬ ਨੂੰ ਨਾ ਸਮਝ ਸਕਦੇ ਆ, ਨਾ ਉਹ ਪੰਜਾਬ ਸਮਝਣ, ਨਾ ਪੰਜਾਬੀ ਸਮਝਣ, ਨਾ ਪੰਜਾਬੀਅਤ ਨੂੰ ਸਮਝਣ। ਪੰਜਾਬ ਆਪ ਦੇ ਫੈਸਲੇ ਆਪ ਕਰੂਗਾ, ਦਿੱਲੀ ਦੇ ਰਿਮੋਟ ਕੰਟਰੋਲ ਨਾਲ ਨਹੀਂ ਚੱਲੂਗਾ।
ਸਾਰੀਆਂ ਪਾਰਟੀਆਂ ਚੋਂ ਕੱਲਾ ਬਿਕਰਮ ਸਿੰਘ ਮਜੀਠੀਆ ਹੀ ਕਿਉਂ ਨਿਸ਼ਾਨੇ ਤੇ?
ਹਾਂਜੀ।
ਸਾਰੀਆਂ ਪਾਰਟੀਆਂ ਚੋਂ ਵਿਰੋਧੀ ਪਾਰਟੀ, ਕੱਲਾ ਬਿਕਰਮ ਸਿੰਘ ਮਜੀਠੀਆ ਦਾ ਫੋਬੀਆ ਕਿਉਂ ਹੈ ਇਹਨਾਂ ਨਾਲ?
ਕਿਉਂਕਿ ਮਜੀਠੀਆ ਰਾਤ ਦੇ ਹਨੇਰੇ 'ਚ ਸਮਝੌਤਾ ਨਹੀਂ ਕਰਦਾ।
ਮਜੀਠੀਏ ਨੇ ਨਾ ਡਰਨਾ, ਨਾ ਝੁਕਣਾ, ਨਾ ਦਬਣਾ। ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਜੇ ਨਾ ਮਜੀਠਾ, ਇਹਨਾਂ ਦਾ ਜ਼ੀਰੋ ਕੰਪਰੋਮਾਈਜ਼ ਔਰ ਜ਼ੀਰੋ ਟੋਲਰੈਂਸ। ਜੋ ਸਹੀ ਹੈ ਉਹ ਗੱਲ ਕਰੂੰਗਾ। ਪਰਸਨਲ ਜ਼ੀਰੋ, ਮੇਰਾ ਕੋਈ ਪਰਸਨਲ ਹੇਟ ਨਹੀਂ।
ਤੁਹਾਡੇ ਪਿਤਾ ਜੀ ਨੇ ਇੱਕ ਬਹੁਤ ਜਿਹੜੀ ਗੱਲ ਕਹੀ ਹੈ, ਉਹ ਸਾਰਿਆਂ ਨੂੰ ਸੱਸੋਪੰਜ ਦੇ ਵਿੱਚ, ਉਹ ਕਹਿੰਦੇ ਕਿ ਜੇ ਬਿਕਰਮ ਮਜੀਠੀਆ ਜੇਲ੍ਹ 'ਚ ਨਾ ਜਾਂਦੇ ਤਾਂ ਸਰਕਾਰ ਉਹਨਾਂ ਦਾ ਕੋਈ ਵੱਡਾ ਨੁਕਸਾਨ ਕਰ ਸਕਦੀ ਸੀਗੀ। ਤੁਸੀਂ ਵੀ ਅੱਜ ਗੋਲੀ ਮਾਰਨ ਦਾ ਜ਼ਿਕਰ ਕੀਤਾ, ਕਿਵੇਂ ਦੇਖ ਰਹੇ ਹੋ?
ਉਹਨਾਂ ਨੇ ਗੁਰੂ ਦੇ ਭਾਣੇ 'ਚ ਰਹਿ ਕੇ ਗੱਲ ਕਹੀ ਸੀ ਜੀ ਇਹ।
ਇੱਕ ਪਿਤਾ ਨੇ ਬਹੁਤ ਅਸੀਂ ਕਹਿ ਸਕਦੇ ਹਾਂ ਕਿ ਦੁਖੀ ਹਿਰਦੇ ਨਾਲ ਇਹ ਗੱਲ ਕਹੀ ਹੈ।
ਮੈਂ ਤੁਹਾਨੂੰ ਇਮਾਨਦਾਰੀ ਨਾਲ ਦੱਸ ਰਿਹਾ ਕਿ ਅੱਜ ਮੈਂ ਜੇਲ੍ਹ ਤੋਂ ਜਿਉਂਦਾ ਆ ਗਿਆ ਨਾ, ਇਹ ਵੀ ਗੁਰੂ ਰਾਮਦਾਸ ਮਹਾਰਾਜ ਦੇ ਸੱਚੇ ਪਾਤਸ਼ਾਹ ਦੀ ਮਿਹਰ ਬਖਸ਼ਿਸ਼ ਔਰ ਲੋਕਾਂ ਦੀ ਅਰਦਾਸ ਬੇਨਤੀ ਸਦਕਾ ਹੀ ਸਮਝੋ। ਜਿਸ ਤਰੀਕੇ ਨਾਲ ਮੈਨੂੰ ਜੇਲ੍ਹ 'ਚ ਟਰੀਟ ਕੀਤਾ ਗਿਆ, ਜਿਸ ਤਰੀਕੇ ਨਾਲ ਮੇਰੇ ਮਨੁੱਖੀ ਅਧਿਕਾਰਾਂ ਦਾ ਘਾਣ ਹੋਇਆ, ਇਹ ਮੈਂ ਨਹੀਂ ਕਹਿੰਦਾ ਇਕੱਲਾ, ਇਹ ਤਾਂ ਇੱਕ ਆਨਰੇਬਲ ਸੀਜੇਐਮ ਸਾਹਿਬ ਨੇ ਜਿਹੜੀ ਜੇਲ੍ਹ ਦੀ ਇਨਸਪੈਕਸ਼ਨ 'ਚ ਆਈ ਸੀ, ਉਹਨਾਂ ਨੇ ਕੋਰਟ 'ਚ ਦਾਖਲ ਕਰਤੀ ਹੈ, ਟ੍ਰਾਇਲ ਕੋਰਟ 'ਚ ਰਿਪੋਰਟ। ਮੈਨੂੰ ਨਾ ਤਾਂ ਕਿਸੇ ਨਾਲ ਮਿਲਣ ਦਿੱਤਾ ਜਾਂਦਾ ਸੀ, ਨਾ ਜਿਹੜੀਆਂ ਮੁਲਾਕਾਤਾਂ ਹਰੇਕ ਉੱਥੇ ਕੈਦੀ ਦੀਆਂ ਜਾਂ ਹਵਾਲਾਤੀਆਂ ਦੀਆਂ ਜਿਹੜੀਆਂ ਰਾਈਟਸ ਨੇ, ਫੰਡਾਮੈਂਟਲ ਰਾਈਟਸ, ਕਿ ਉਹ ਆਪਦੇ ਵਕੀਲ ਨੂੰ ਮਿਲ ਸਕਦਾ, ਮੈਨੂੰ ਵਕੀਲ ਨੂੰ ਨਹੀਂ ਮਿਲਣ ਦਿੰਦੇ ਸੀ ਛੇਤੀ ਕਿਤੇ। ਫਿਰ ਆਪਦੇ ਰਿਸ਼ਤੇਦਾਰਾਂ ਨੂੰ 7, 7.5 ਮਹੀਨੇ ਮੈਂ ਆਪਦੇ ਬੱਚਿਆਂ ਨੂੰ ਨਹੀਂ ਮਿਲਿਆ, ਮੈਂ ਆਪਦੇ ਮਾਪਿਆਂ ਨੂੰ ਨਹੀਂ ਮਿਲਿਆ। ਦੋ ਵਾਰੀ ਮੇਰੇ ਘਰ ਦੇ ਮਿਲ ਕੇ ਗਏ, ਦੋ ਵਾਰੀ ਭੈਣ ਜੀ ਮਿਲ ਕੇ ਗਏ। ਜਦੋਂ ਇਹ ਕਾਨੂੰਨ ਕਹਿੰਦਾ ਤੁਸੀਂ ਮਿਲ ਸਕਦੇ ਹੋ, ਜਿੱਦਣ ਬਾਬਾ ਜੀ ਮਿਲਣ ਆਏ, ਬਾਬਾ ਜੀ ਨੂੰ ਡੇਢ ਮਹੀਨਾ ਪਰਮਿਸ਼ਨ ਨਹੀਂ ਦਿੱਤੀ।
ਟੋਟਲੀ ਲੈਪਸ ਹੋਇਆ ਜੀ ਉਹ।
ਜਦੋਂ ਬਾਬਾ ਜੀ ਨੇ ਕਹਿਤਾ ਮੈਂ ਬਾਹਰ ਜਾ ਕੇ ਬੈਠੂੰਗਾ, ਫਿਰ 1 ਮਿੰਟ 'ਚ ਜਦੋਂ ਉਹਨਾਂ ਦੇ ਪਹੁੰਚਣ ਤੋਂ ਪਹਿਲਾਂ ਪਰਮਿਸ਼ਨ ਜਾਰੀ ਕੀਤੀ। ਔਰ ਜਦੋਂ ਦੂਜੀ ਵਾਰੀ ਆਏ, ਜਿਸ ਐਸਐਸਪੀ ਦੀ ਅੱਜ ਪਟਿਆਲੇ ਵਾਲੇ ਦੀ ਇਨਕੁਆਇਰੀ ਹਾਈ ਕੋਰਟ ਨੇ ਉਹਦੀ ਉਸ ਆਡੀਓ ਦੀ ਲਾਈ ਆ, ਜਦੋਂ ਲੋਕਤੰਤਰ ਦਾ ਘਾਣ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਜਦੋਂ ਕਹਿੰਦਾ ਸੀ ਕਿ ਕਾਗਜ਼ ਪਾੜਿਓ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ, ਮਗਰ ਜਿੱਥੇ ਦਾਖਲ ਹੋਣੇ ਉੱਥੇ ਨਹੀਂ, ਇਹਨਾਂ ਨੂੰ ਘੇਰ ਕੇ ਪਹਿਲਾਂ ਹੀ ਪਾੜ ਦਿਓ। ਉਸ ਬੰਦੇ ਨੇ ਉਸ ਦਿਨ ਬਾਬਾ ਜੀ ਦੀ ਸਿਕਿਉਰਿਟੀ ਵੀ ਕੰਪਰੋਮਾਈਜ਼ ਕੀਤੀ ਔਰ ਜਿਹੜੇ ਸਵਾਲ ਪੁੱਛੇ ਗਏ ਇੱਕ ਸਿਲੈਕਟਿਵ ਪ੍ਰੈਸ ਨੂੰ, ਕਿਉਂਕਿ ਜੇਲ੍ਹ ਬ੍ਰੇਕ ਤੋਂ ਬਾਅਦ, ਨਾਭਾ ਜੇਲ੍ਹ ਬ੍ਰੇਕ ਤੋਂ ਬਾਅਦ ਪ੍ਰੈਸ ਨੂੰ ਡਿਉਢੀ ਤੱਕ ਨਹੀਂ ਜਾਣ ਦਿੱਤਾ ਕਿਸੇ ਜੇਲ੍ਹ ਤੇ।